ਸਤਿ ਸ਼੍ਰੀ ਅਕਾਲ ਜੀ, Da Daily Punjab news ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡਾ ਆਪਣਾ ਮਨਦੀਪ ਸਿੰਘ। ਇਸ ਵਕਤ ਅਸੀਂ ਮੌਜੂਦ ਹਾਂ ਜੀ ਸੰਜੇ ਗਾਂਧੀ ਕਲੋਨੀ ਦੇ ਵਿੱਚ, ਜਿੱਥੇ ਕਿ ਅੱਜ ਗਲਾਡਾ ਵੱਲੋਂ ਅੱਜ ਇੱਕ ਨਿਰਵੇਖਣ ਕੀਤਾ ਗਿਆ। ਮੌਕੇ ਤੇ ਜੇਈ ਸਾਹਿਬ ਆਏ ਨੇ, ਉਹਨਾਂ ਨੇ ਕਿਹਾ ਕਿ ਸਾਰਾ ਨਿਰਵੇਖਣ ਕਰਦੇ ਹੋਏ ਜੋ ਵੀ ਪਾਰਕ ਨੇ ਜਾਂ ਪਾਰਕਾਂ ਦੇ ਵਿੱਚ ਜਿਨ੍ਹਾਂ ਨੇ ਨਜਾਇਜ਼ ਕਬਜ਼ੇ ਕੀਤੇ ਨੇ ਜਾਂ ਹੋਰ ਵੀ ਜਗ੍ਹਾ ਤੇ ਨਜਾਇਜ਼ ਕਬਜ਼ੇ ਕੀਤੇ ਨੇ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਏਗੀ। ਅੱਜ ਸਾਡੇ ਨਾਲ ਇਸ ਵਕਤ ਜੇਈ ਸਾਹਿਬ ਮੌਜੂਦ ਹੈ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਕੀ ਵਾਰਨਿੰਗ ਮਤਲਬ ਕਿ ਲੋਕਾਂ ਨੂੰ ਦਿੱਤੀ ਗਈ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੀ ਕਾਰਵਾਈ ਜਿਹੜੇ ਨਜਾਇਜ਼ ਕਬਜ਼ੇ ਕੀਤੇ ਹੋਏ ਉਹਨਾਂ ਦੇ ਉੱਤੇ ਹੋਏਗੀ ਜੀ।
ਪਹੁੰਚੇ ਹੋ, ਕਿਸੇ ਦੀ ਕੰਪਲੇਂਟ ਤੇ ਆਏ ਹੋ ਜਾਂ ਉੱਥੇ ਸਰਵੇ?
ਨਹੀਂ, ਇੱਥੇ ਸਰਵੇ ਏਦਾਂ ਹੀ ਆਪਾਂ ਸਰਵੇ ਕਰ ਰਹੇ ਹਾਂ।
ਅੱਛਾ ਜੀ।
ਕਿਸੇ ਨੇ ਮਤਲਬ ਇਲੀਗਲ ਵਗੈਰਾ ਇਨਕਰੋਚਮੈਂਟ 32 ਸੈਕਟਰ ਜਾਂ ਸੰਜੇ ਗਾਂਧੀ ਕਲੋਨੀ ਚ ਉਹ ਤਾਂ ਨਹੀਂ ਕੀਤੀ ਹੋਈ। ਜਿੱਦਾਂ ਹੁਣ 1800 ਕੁਝ ਹੋਰ ਮਕਾਨ ਨੰਬਰ ਸੀਗਾ, ਉਧਰ ਵੀ ਇੱਕ ਕੰਪਲੇਂਟ ਸੀਗੀ ਵੀ ਬਾਦਰਾ ਵਗੈਰਾ ਬਣਾ ਰਹੇ ਆ। ਆਪਾਂ ਸਾਰਾ ਸਰਵੇ ਹੀ ਕਰ ਰਹੇ ਹਾਂ ਬੇਸਿਕਲੀ, ਕਿਸੇ ਦੀ ਖਾਸ ਕੋਈ ਕੰਪਲੇਂਟ ਨਹੀਂ ਹੈਗੀ।
ਅੱਛਾ ਜੀ।
ਉਹ ਆਪਾਂ ਡਨ ਕਰ ਲਿਆ ਤੇ ਹੁਣ ਅੱਗੇ ਇੱਕ ਹੋਰ ਕੰਪਲੇਂਟ ਹੈ ਕਮਿਊਨਿਟੀ ਸੈਂਟਰ ਦੀ, ਉਧਰ ਚੱਲੇ ਆਪਾਂ।
ਅੱਛਾ ਸਰ, ਇੱਕ ਇੱਧਰ ਦੇਖਿਆ ਜਾਂਦਾ ਕਿ ਇਹ ਜਿਹੜੀਆਂ ਵੀ ਆ ਛੋਟੇ ਛੋਟੇ ਪਾਰਕ ਬਣੇ ਨੇ, ਕਈਆਂ ਨੇ ਤਾਂ ਨਜਾਇਜ਼ ਕਬਜ਼ੇ ਪਾਰਕਾਂ 'ਚ ਹੀ ਕੀਤੇ ਹੋਏ ਨੇ ਤੇ ਨਾ ਹੀ ਸਾਫ਼ ਸਫਾਈ ਦਾ ਕੋਈ ਪ੍ਰਬੰਧ ਹੈ ਸਰ।
ਹਾਂਜੀ, ਇਹ ਸਾਫ ਸਫਾਈ ਤਾਂ ਚਲੋ ਉਹਨਾਂ ਦਾ ਉਹ ਹੈ ਨਾ, ਸਾਡੀ ਜਿਹੜੀ ਗਲਾਡਾ ਦੀ ਪਬਲਿਕ ਹੈਲਥ ਦੀ ਵਿੰਗ ਆ, ਉਹ ਦੇਖਦੀ ਹੈ ਜੀ।
ਅੱਛਾ ਜੀ।
ਤੇ ਉਹੀ ਹਾਰਟੀਕਲਚਰ ਦੀ ਅਲੱਗ ਤੋਂ ਵਿੰਗ ਆ ਪਾਰਕਾਂ ਦੀ, ਉਹ ਪਾਰਕ ਦੇਖਦੀ ਆ, ਉਹ ਉਹਨਾਂ ਨਾਲ ਕੰਸਰਨ ਹੈ।
ਅੱਛਾ, ਜਿਵੇਂ ਅੱਜ ਤੁਸੀਂ ਸੰਜੇ ਗਾਂਧੀ ਕਲੋਨੀ ਅੰਦਰ ਸਰਵੇ ਕਰਕੇ ਆਏ ਹੋ, ਲੱਗਦਾ ਨਹੀਂ ਤੁਹਾਨੂੰ ਕਿਤੇ ਨਾ ਕਿਤੇ ਲੋਕਾਂ ਨੇ ਨਜਾਇਜ਼ ਕਬਜ਼ੇ ਵੀ ਕੀਤੇ ਹੋਏ ਨੇ ਜੀ ਅੰਦਰ?
ਉਹ ਤਾਂ ਦੇਖੋ ਜੀ, ਉਹਨਾਂ ਦੀ ਅਲਾਟਮੈਂਟ ਵਗੈਰਾ ਚੈੱਕ ਕਰਕੇ ਤਾਂ ਹੀ ਪਤਾ ਲੱਗ ਸਕਦਾ। ਹੁਣ ਅਸੀਂ ਮੌਕੇ ਤੇ ਦੇਖ ਕੇ ਨਹੀਂ ਦੱਸ ਸਕਦੇ ਨਾ ਕਿਸੇ ਨੇ ਕਬਜ਼ਾ ਕੀਤਾ, ਨਹੀਂ ਕੀਤਾ। ਇਹ ਹੁਣ ਮੰਨ ਲਓ ਜੇ ਇੱਥੇ 1100 ਮਕਾਨ, ਆਪਾਂ ਕਿੱਦਾਂ ਕਹਿ ਦਾਂਗੇ ਵੀ ਮੈਨੂੰ ਕੀ ਪਤਾ 1100 ਇਹਦੇ ਕੋਲ ਲੀਗਲ ਹੈ, ਇਲੀਗਲ, ਕੀ ਸਿਸਟਮ, ਇਹ ਗੱਲ।
ਅੱਛਾ ਸਰ, ਆਪਾਂ ਕਹਿ ਸਕਦੇ ਹਾਂ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਵੀ ਇਲੀਗਲ ਹੋਣਗੇ ਉਹਨਾਂ ਤੇ ਕਾਰਵਾਈ ਹੋਏਗੀ ਸਰ?
ਬਿਲਕੁਲ ਬਿਲਕੁਲ, ਜਿੱਦਾਂ ਸਾਡੇ ਮਤਲਬ ਸਰਕਾਰ ਹੈਗੀ ਆ, ਵਧੀਆ ਸਰਕਾਰ ਆ, ਜਿਹੜਾ ਵੀ ਇਲੀਗਲ ਕੰਮ ਕਰਦਾ ਉਹਦੇ ਤੇ ਪ੍ਰੋਪਰ ਐਕਸ਼ਨ ਹੋਊਗਾ।
Thank you sir.
ਹਾਂਜੀ।
ਤੇ ਇਹ ਸੀਗੇ ਸਾਡੇ ਨਾਲ ਗਲਾਡਾ ਦੇ ਜੇਈ ਸਾਹਿਬ, ਜਿਨ੍ਹਾਂ ਨੇ ਦੱਸਿਆ ਕਿ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਸਾਰਾ ਨਿਰੀਖਣ ਕਰ ਲਿਆ ਹੈ। ਆਉਣ ਵਾਲੇ ਟਾਈਮ ਦੇ ਵਿੱਚ ਜਿਹਦਾ ਵੀ ਨਜਾਇਜ਼ ਕਬਜ਼ਾ ਹੋਊਗਾ, ਉੱਤੇ ਬਣਦੀ ਕਾਰਵਾਈ ਕੀਤੀ ਜਾਏਗੀ। ਤਦ ਤੱਕ ਬਣੇ ਰਹੋ ਤੁਸੀਂ Da Daily Punjab news ਦੇ ਨਾਲ। ਬਲਵਿੰਦਰ ਸਿੰਘ ਦੇ ਨਾਲ ਮਨਦੀਪ ਸਿੰਘ।